ਮੈਂ ਇਹ ਕਹਿਣਾ ਚਾਹੂੰਗੀ ਜੀ ਵੀ ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ ਰਾਵੀ ਦੇ ਕੰਢੇ। 35 ਸਾਲਾਂ ਬਾਅਦ ਪੰਕਜ ਅੰਕਲ ਨੇ ਵਾਪਸੀ ਕੀਤੀ ਹੈ ਇਸ ਫਿਲਮ ਦੇ ਵਿੱਚ। ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਇਹ ਹੈ। ਦੂਸਰੀ ਗੱਲ ਇਹ ਹੈ ਵੀ ਪੰਜਾਬੀ ਸਿਨੇਮੇ ਨੂੰ ਇੱਕ ਵੱਖਰੀ ਸੇਧ ਦਊਗੀ ਇਹ ਫਿਲਮ, ਕਿਉਂਕਿ ਇੱਕ ਪਰਿਵਾਰਕ ਕਹਾਣੀ ਹੈ, ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ। ਔਰ ਮੈਨੂੰ ਇਹ ਲੱਗਦਾ ਵੀ ਹਰ ਪਰਿਵਾਰ ਦੀ ਕਹਾਣੀ, ਹਰ ਪਿਓ ਤੇ ਹਰ ਧੀ ਦੀ ਕਹਾਣੀ ਹੈ। ਇੱਕ ਵੱਖਰਾ ਸਿਨੇਮਾ ਜਿਹੜਾ ਹੈ ਇਹ ਫਿਲਮ ਲੈ ਕੇ ਆਈ।
ਤੇ ਫਿਲਮ ਵਿੱਚ ਖਾਸ ਕੀ ਮੈਮ?
ਖਾਸ ਤੁਹਾਨੂੰ ਦੱਸਦਾਂ ਜੀ, ਇਹ ਰਿਸ਼ਤਿਆਂ ਨੂੰ ਦਰਸਾਊਗੀ, ਰਿਸ਼ਤਿਆਂ ਦੀ ਮਜ਼ਬੂਤੀ ਨੂੰ ਦਰਸਾਊਗੀ ਤੇ ਇੱਕ ਪਰਮਾਤਮਾ ਦੇ ਪ੍ਰਤੀ ਜਿਹੜਾ ਤੁਹਾਡਾ ਵਿਸ਼ਵਾਸ ਹੈ, ਉਸ ਚੀਜ਼ ਨੂੰ ਵੀ ਦਰਸਾਊਗੀ। ਔਰ ਇਹ JSRP ਰੂ ਪ੍ਰੋਡਕਸ਼ਨਸ ਦੇ ਬੈਨਰ ਹੇਠ ਬਣੀ ਇਹ ਫਿਲਮ, ਜਿਹਨੂੰ ਪ੍ਰੋਡਿਊਸ ਕੀਤਾ ਹੈ ਜਤਿੰਦਰ ਚੌਹਾਨ ਜੀ ਨੇ ਤੇ ਉਹਨਾਂ ਦੇ ਨਾਲ ਮੈਂ ਆ ਐਜ਼ ਐਨ ਪ੍ਰੋਡਿਊਸਰ ਤੇ ਮੈਂ ਲੀਡ ਕਰ ਰਹੀ ਹਾਂ ਇਸ ਫਿਲਮ ਨੂੰ ਤੇ ਵਧੀਆ ਲੱਗ ਰਿਹਾ। ਪੰਕਜ ਅੰਕਲ ਦੀ ਬੇਟੀ ਦਾ ਕਰੈਕਟਰ ਕਰ ਰਹੀ ਹਾਂ, ਸੋ ਬਹੁਤ ਵਧੀਆ ਲੱਗ ਰਿਹਾ।
ਕਿਹੜਾ ਕਰੈਕਟਰ ਜਿਹੜਾ ਤੁਹਾਨੂੰ ਬਹੁਤ, ਜਿਹੜਾ ਇਹਦੇ ਵਿੱਚ ਖਾਸ ਹੈ?
ਖਾਸ ਪੰਕਜ ਅੰਕਲ, ਜਿਹੜੇ ਸਾਡਾ ਧੁਰਾ ਨੇ, ਜਿਨ੍ਹਾਂ ਨੇ ਇੱਕ ਪਿਓ ਦਾ ਕਰੈਕਟਰ ਨਿਭਾਇਆ ਔਰ ਉਹਨਾਂ ਨੇ ਸਾਨੂੰ ਉਹ ਪਿਓ ਵਾਲੀ ਫੀਲ ਵੀ ਦਿੱਤੀ। ਅਸੀਂ ਇਹਦੇ 'ਚ ਚਾਰ ਕੁੜੀਆਂ, ਸਾਨੂੰ ਲੱਗਦਾ ਵੀ ਇਸ ਤੋਂ ਉੱਪਰ ਗੱਲ ਹੋ ਹੀ ਨਹੀਂ ਸਕਦੀ। ਲੋਕਾਂ ਨੂੰ ਇਹ ਅਪੀਲ ਕਰੂੰਗੀ ਵੀ ਇਸ ਫਿਲਮ ਨੂੰ ਤੁਹਾਡੇ ਪਿਆਰ ਦੀ ਜ਼ਰੂਰਤ ਹੈ। ਇੱਕ ਵੱਖਰਾ ਸਿਨੇਮਾ ਖੜ੍ਹਾ ਹੋਊਗਾ ਜੇ ਤੁਸੀਂ ਆਓਗੇ। ਅਸੀਂ ਆਪਣਾ ਕੰਮ ਕਰਨਾ ਸੀ, ਅਸੀਂ ਕਰਤਾ, ਸੋ ਥੋੜ੍ਹੀ ਸਪੋਰਟ ਦੀ ਲੋੜ ਹੈ। Thank you. ਇਹਦੀ ਸ਼ੂਟਿੰਗ ਜਿਹੜੀ ਹੈ ਬਸੋਲੀ ਦੇ ਵਿੱਚ ਹੋਈ ਜੀ, ਪਠਾਨਕੋਟ ਤੋਂ ਅੱਗੇ ਜਾ ਕੇ। ਅਸੀਂ ਰਾਵੀ ਦੇ ਕੰਢੇ ਤੇ ਜਾ ਕੇ ਇਹਦਾ ਸ਼ੂਟ ਕਰਿਆ, ਉੱਥੇ ਹੀ ਅਸੀਂ ਸੈੱਟ ਲਗਾਇਆ ਸੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਫਿਲਮ ਦੇਖੀ ਹੋਈ ਜੀ?
ਜੀ, ਪਹਿਲਾਂ ਤਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਰਾਵੀ ਦੇ ਕੰਢੇ ਫਿਲਮ ਆਪਣੇ ਆਪ ਦੇ ਵਿੱਚ ਇੱਕ ਬੇਮਿਸਾਲ ਮੂਵੀ ਹੈ ਜੀ। ਬਹੁਤ ਹੀ ਵਧੀਆ ਇੱਕ ਉਹਦੇ ਵਿੱਚ ਪੰਕਜ ਕਪੂਰ ਜੀ ਨੇ ਕਿਰਦਾਰ, ਫਿਰ ਸਾਡੀ ਭੈਣ ਸੰਦੀਪ ਸਿੱਧੂ ਨੇ ਔਰ ਬਾਕੀ ਸਾਰੇ ਕਲਾਕਾਰਾਂ ਨੇ ਇੱਕ ਜਿਉਂਦੀ ਜਾਗਦੀ ਤਸਵੀਰ ਪੇਸ਼ ਕੀਤੀ ਹੈ। ਅੱਜ ਸਮਾਜ ਦੇ ਵਿੱਚ ਜਿਹੜੀਆਂ ਕਮੀਆਂ ਨੇ, ਕੁਰੀਤੀਆਂ ਨੇ, ਸਾਡੇ ਇੱਕ ਸਮਾਜ ਦੀਆਂ ਬੁਰਾਈਆਂ ਨੇ, ਜਿਹਦੇ ਵਿੱਚ ਖਾਸ ਕਰਕੇ ਲਾਲਚ ਵੱਧ ਰਿਹਾ ਜਿਹੜਾ ਲੋਕਾਂ ਦੇ ਵਿੱਚ, ਦਾਜ ਦਹੇਜ। ਬੜੇ ਲੰਬੇ ਟਾਈਮ ਬਾਅਦ ਅਸੀਂ ਕੋਈ ਇਸ ਤਰ੍ਹਾਂ ਦਾ ਮੁੱਦਾ ਪਰਦੇ ਦੇ ਉੱਪਰ ਵਿਚਰਦਾ ਦੇਖਿਆ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੇ ਚੰਗੇ ਕੰਟੈਂਟ ਸਾਹਮਣੇ ਆਉਣਗੇ, ਕਿਉਂਕਿ ਸਾਡਾ ਬਹੁਤ ਸਾਰਾ ਯੂਥ ਆ ਜਿਹੜਾ ਉਹ ਸਿਨੇਮੇ ਨਾਲ ਜੁੜਿਆ ਹੋਇਆ, ਮੂਵੀਆਂ ਦੇਖਦੇ ਆ ਤੇ ਉਹਦੇ ਵਿੱਚ ਸਿਰਫ ਇੱਕ ਮਨੋਰੰਜਨ ਇਕੱਲਾ ਦੇਖ ਕੇ ਹੀ ਮੂਵੀ ਦੇ ਵਿੱਚ ਉਹਨੂੰ ਆਪਾਂ ਇਸ ਤਰੀਕੇ ਨਾਲ ਕੰਮ ਨਹੀਂ ਕਰ ਸਕਦੇ। ਸਾਨੂੰ ਮਨੋਰੰਜਨ ਦੇ ਨਾਲ ਨਾਲ ਚੰਗੇ ਸੁਨੇਹੇ ਵੀ ਦੇਣੇ ਪੈਣੇ ਆ। ਤੇ ਅੱਜ ਇਸ ਫਿਲਮ ਨੂੰ ਦੇਖ ਕੇ ਅਸੀਂ ਸੱਚੀਂ, ਸਾਡੇ ਪਰਿਵਾਰ ਦੇ ਬੱਚੇ ਵੀ ਆਏ ਨੇ, ਬੱਚੀਆਂ ਵੀ ਆਈਆਂ, ਬਾਪੂ ਬਜ਼ੁਰਗ ਵੀ ਆ, ਸਾਡੀਆਂ ਮਾਵਾਂ ਭੈਣਾਂ, ਸਾਰਿਆਂ ਨੇ ਰਲ ਕੇ ਅਸੀਂ ਫਿਲਮ ਦੇਖੀ ਆ। ਧੰਨਵਾਦ ਕਰਦੇ ਹਾਂ ਸਾਡੀ ਛੋਟੀ ਭੈਣ ਦਾ, ਸੰਦੀਪ ਸਿੱਧੂ ਦਾ, ਜਿਹਨੇ ਅੱਜ ਇਹ ਆਡੀਓ ਬੁੱਕ ਕਰਾਈ, ਸਾਨੂੰ ਕਾਲ ਕੀਤੀ, ਕਿਹਾ ਵੀ ਵੀਰੇ ਤੁਸੀਂ ਪਰਿਵਾਰ ਦੇ ਨਾਲ ਜ਼ਰੂਰ ਇਹ ਮੂਵੀ ਦੇਖੋ, ਵੀ ਮੇਰੀ ਉਮੀਦ ਆ, ਮੇਰੀ ਵਿਸ਼ ਆ ਵੀ ਤੁਸੀਂ ਇਹ ਮੂਵੀ ਨੂੰ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਦਿਖਾਵੋ। ਤੇ ਅਸੀਂ ਅੱਗੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਦੇਖੋ ਆਪਾਂ ਹੋਰ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ ਜਿਹਦੇ ਵਿੱਚ ਆਪਾਂ ਨੂੰ ਕੋਈ ਮਾਰ ਧਾੜ ਹੁੰਦੀ ਹੈ, ਕੋਈ ਕਿਸ ਤਰ੍ਹਾਂ। ਇਹ ਮੂਵੀ ਨੂੰ ਸੱਚੀਂ ਬੱਚਿਆਂ ਨੂੰ ਦਿਖਾਉਣ ਵਾਲੀ, ਪਰਿਵਾਰ ਦੇ ਨਾਲ ਦੇਖਣ ਵਾਲੀ ਫਿਲਮ ਆ, ਜਿੱਥੇ ਤੁਹਾਡੇ ਬੱਚੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਣਗੇ ਵੀ ਉਹਨਾਂ ਨੂੰ ਵਾਕਈ ਅੱਜ ਕੁਝ ਚੰਗਾ ਸਿੱਖਣ ਨੂੰ ਮਿਲਿਆ। ਸਾਡੀਆਂ ਧੀਆਂ ਆਈਆਂ ਹੋਈਆਂ।
ਬੱਚੀਆਂ ਮੇਰੀਆਂ ਬੇਟੀਆਂ ਵਾ, ਜਿਹੜੀਆਂ 7ਵੀਂ, 8ਵੀਂ, 10ਵੀਂ, 11ਵੀਂ ਤੱਕ ਪੜ੍ਹਦੀਆਂ, ਤਾਂ ਉਹਨਾਂ ਬੱਚੀਆਂ ਦੇ ਬਹੁਤ ਸਾਰੇ ਕੁਐਸਚਨ ਸੀਗੇ ਔਰ ਬਹੁਤ ਸਾਰੀਆਂ ਉਹਨਾਂ ਨੇ ਅੱਜ ਮੇਰੇ ਨਾਲ ਗੱਲਾਂ ਦੀ ਸਾਂਝ ਪਾਈ ਵੀ ਪਾਪਾ, ਇੱਦਾਂ ਵੀ ਹੁੰਦਾ ਸਮਾਜ ਦੇ ਵਿੱਚ, ਇੱਦਾਂ ਵੀ ਕੋਈ ਲਾਲਚ ਦੇ ਨਾਲ ਕਿਸੇ ਦਾ ਪਰਿਵਾਰ ਤਬਾਹ ਕਰ ਦਿੰਦਾ। ਇੱਕ ਦੂਸਰੇ ਨੂੰ ਜੱਜ ਕਰਨ ਦੀ ਆਦਤ ਹੈ ਜਿਹੜੀ, ਇੱਕ ਅਸੀਂ ਕਿਸੇ ਨੂੰ ਆਪਣੇ ਅੰਦਾਜ਼ੇ ਨਾਲ ਹੀ ਸੋਚ ਲੈਂਦੇ ਹਾਂ ਵੀ ਇਹ ਕੌਣ, ਉਹ ਇੱਕ ਪਲ ਦੇ ਵਿੱਚ ਕਿਸੇ ਦੀ ਜ਼ਿੰਦਗੀ ਖਰਾਬ ਕਰ ਦਿੰਦਾ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਨੂੰ ਆ ਕੇ ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਮਹਿਸੂਸ ਹੋਣਗੀਆਂ ਭਾਵਨਾਵਾਂ। ਤੇ ਅਸੀਂ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ। ਰਾਵੀ ਦੇ ਕੰਢੇ ਭੈਣ ਹੋਣੀ, ਸੰਦੀਪ ਭੈਣ ਖੜੇ, ਸਾਡੇ ਵੀਰ ਜੀ ਹੋਣੀ ਸਾਰੇ, ਤੇ ਵਾਹਿਗੁਰੂ ਕਿਰਪਾ ਕਰਨ ਤੇ ਇਸ ਤਰ੍ਹਾਂ ਦੇ ਕੰਟੈਂਟ ਬਣਦੇ ਰਹਿਣ।
ਠੀਕ ਹੈ, thank you.
Waheguru ji ਕਾ ਖਾਲਸਾ।
ਲੁਧਿਆਣੇ ਵਾਲਿਆਂ ਨੂੰ ਆਹੀ ਕਹਿਣਾ ਚਾਹੂੰਗਾ ਜੀ, ਹੁਣ ਤੁਹਾਡੀ ਅਸੀਂ ਇਹਦਾ ਕੰਮ ਕਰਤਾ, ਹੁਣ ਪਿਆਰ ਤੁਸੀਂ ਦੇਣਾ ਹੈ। ਬਹੁਤ ਸੋਹਣਾ, ਬੜੀ ਮਿਹਨਤ ਨਾਲ, ਬੜੀ ਜਾਨ ਨਾਲ ਅਸੀਂ ਇੱਕ ਸਿਨੇਮਾ ਬਣਾਇਆ ਤੁਹਾਡੇ ਲਈ, ਇੱਕ ਸਮਾਜ ਲਈ। ਤੇ ਜੇ ਤੁਹਾਨੂੰ ਚੰਗੇ ਸਿਨੇਮੇ ਦੀ ਕਦਰ ਹੈ ਤਾਂ ਸਾਨੂੰ ਪਲੀਜ਼ ਸਾਡੀ ਝੋਲੀ ਆਦਾ ਥੋੜ੍ਹਾ ਜਿਹਾ ਪਿਆਰ ਪਾਓ, ਤਾਂ ਕਿ ਅਸੀਂ ਹੋਰ ਤਗੜੇ ਹੋ ਕੇ ਅੱਗੇ ਇੱਦਾਂ ਦੇ ਕਨਸੈਪਟ ਲੈ ਕੇ ਆਈਏ ਤੇ ਤੁਹਾਨੂੰ ਮਾਣ ਹੋਊਗਾ। ਇੱਦਾਂ ਦਾ ਸਿਨੇਮਾ ਦੇਖ ਕੇ ਤੁਸੀਂ ਸਾਰੇ ਪਰਿਵਾਰ ਨਾਲ ਬੈਠ ਕੇ ਦੇਖ ਪਾਓਗੇ, ਕਿਸੇ ਦੀ ਅੱਖ ਨੀਵੀਂ ਨਹੀਂ ਹੋਊਗੀ। ਤੇ ਵਾਅਦਾ ਕਰਦੇ ਹਾਂ ਕਿ ਬਹੁਤ ਰੂਹਾਂ ਨੂੰ ਇੱਕ ਖੁਰਾਕ ਮਿਲੂਗੀ ਤੇ ਤੁਸੀਂ ਆਵਦੀ ਅੰਤਰਾਤਮਾ ਨੂੰ ਪੁੱਛੋਗੇ ਕਿ ਜੋ ਅਸੀਂ ਸਮਾਜ 'ਚ ਅਸੀਂ ਕਰ ਕੀ ਰਹੇ ਸੀ ਤੇ ਸਾਨੂੰ ਕਰਨਾ ਕੀ ਚਾਹੀਦਾ। ਤੇ ਬਸ ਇੱਕ ਰਿਕੁਐਸਟ ਕਰੂੰਗਾ, ਇੱਕ ਬੇਨਤੀ ਹੈ, ਤੁਹਾਡੇ ਥੋੜ੍ਹੇ ਜਿਹੇ ਪਿਆਰ ਦੀ ਲੋੜ ਹੈ, ਕਿਉਂਕਿ ਤੁਹਾਡਾ ਹੌਸਲਾ ਤੁਹਾਡੇ ਲਈ ਅੱਗਾ ਚੰਗਾ ਸਿਨੇਮਾ ਲੈ ਕੇ ਆਊਗਾ। Thank you.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਤਾਂ ਲੁਧਿਆਣੇ ਅੱਜ ਆਏ ਹਾਂ ਅਸੀਂ, ਸਾਡੀ ਫਿਲਮ ਰਾਵੀ ਦੇ ਕੰਢੇ ਲੱਗੀ ਹੈ। ਤੇ ਜਿੱਥੇ ਤੱਕ ਫਿਲਮ ਦਾ ਸਵਾਲ ਹੈ, ਇਹ ਅਸੀਂ ਆਪਣਾ ਕੰਮ ਕਰ ਚੁੱਕੇ ਹਾਂ ਤੇ ਇਹ ਬਹੁਤ ਲੰਬੇ ਸਮੇਂ ਤੋਂ, ਤਕਰੀਬਨ ਪਿਛਲੇ 1 ਸਾਲ ਤੋਂ ਇਸ ਫਿਲਮ ਦੇ ਨਾਲ ਜੁੜੇ ਸਾਰੇ, ਹਰ ਵਿਅਕਤੀ ਬੜੀ ਮਿਹਨਤ ਨਾਲ ਕੰਮ ਕੀਤਾ। ਤੇ ਅਸੀਂ ਹੁਣ ਸਿਰਫ ਇਹੀ ਗੁਜ਼ਾਰਿਸ਼ ਕਰਾਂਗੇ ਲੁਧਿਆਣਾ ਨਿਵਾਸੀਆਂ ਨੂੰ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਇਹ ਫਿਲਮ ਪਰਿਵਾਰਕ ਫਿਲਮ ਹੈ, ਰਿਸ਼ਤਿਆਂ ਦੀ ਕਹਾਣੀ ਹੈ ਔਰ ਆਪਣੇ ਸੱਭਿਆਚਾਰ ਔਰ ਵੈਲਿਊਜ਼ ਦੀ ਗੱਲ ਕਰ ਰਹੀ ਹੈ। ਇੱਕ ਪਿਓ ਧੀ ਦੀ ਕਹਾਣੀ ਹੈ, ਧੀਆਂ ਦੇ ਮਾਨ ਸਨਮਾਨ ਦੀ ਕਹਾਣੀ ਹੈ ਔਰ ਇੱਕ ਵਿਲੱਖਣ ਫਿਲਮ ਹੈ। ਔਰ ਇਹ ਕਹਿਣ ਦੀ ਗੱਲ ਨਹੀਂ, ਸਿਰਫ ਵਿਲੱਖਣ ਫਿਲਮ ਹੈ, ਬਹੁਤ ਹੀ ਤਾਜ਼ਗੀ ਭਰਪੂਰ ਫਿਲਮ ਹੈ। ਕਿਉਂਕਿ ਰਾਵੀ ਦੇ ਕੰਢੇ ਦਾ, ਔਰ ਜੇ ਰਾਵੀ ਦੇ ਕੰਢੇ ਨਾਂ ਰੱਖਿਆ ਤਾਂ ਕਿਸੇ ਕਾਰਨ ਨਹੀਂ ਰੱਖਿਆ ਗਿਆ, ਕਿਉਂਕਿ ਇਹ ਫਿਲਮ ਰਾਵੀ ਦੇ ਕੰਢੇ ਤੇ ਵਸੇ ਇੱਕ ਪਿੰਡ ਦੀ ਕਹਾਣੀ ਹੈ। ਸੋ ਬਹੁਤ ਖੂਬਸੂਰਤ ਇਹਦੇ ਵਿੱਚ ਲੋਕੇਸ਼ਨਸ ਨੇ, ਜੋ ਜਿੱਥੇ ਚਾਹੀਦਾ ਸੀ ਕੰਮ ਕਰਨਾ, ਉੱਥੇ ਹੀ ਕੀਤਾ ਗਿਆ। ਤੇ ਇਹਦੇ ਲਈ ਮੈਂ ਮੁਬਾਰਕਬਾਦ ਦਿੰਦਾ ਆਪਣੇ ਪ੍ਰੋਡਿਊਸਰਸ ਨੂੰ, ਮਿਸਟਰ ਜਤਿੰਦਰ ਚੌਹਾਨ ਨੂੰ, ਸੰਦੀਪ ਮੈਮ ਨੂੰ, ਕਿ ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ ਔਰ ਇਸ ਫਿਲਮ ਨੂੰ ਬਣਾਉਣ ਦੇ ਵਿੱਚ। ਇਹ ਫਿਲਮ ਦੇ ਆਪਣੀ ਜੀ ਜਾਨ ਲਾ ਦਿੱਤੀ ਉਹਨਾਂ ਨੇ। ਤੇ ਸਾਡੇ ਜਿਹੜੇ ਇਹਦੀ ਕਹਾਣੀ ਲਿਖੀ ਮਿਸਟਰ ਜਸ ਗਰੇਵਾਲ ਨੇ ਔਰ ਇਸ ਨੂੰ ਡਾਇਰੈਕਟਰ ਕੀਤਾ ਮਿਸਟਰ ਹੈਰੀ ਭੱਟੀ ਨੇ। ਜਿਵੇਂ ਇਹਨਾਂ ਨੇ ਸਭ ਤੋਂ ਪਹਿਲਾਂ ਇਹਨਾਂ ਦੀ ਫਿਲਮ, ਖੈਰ ਫਿਲਮਾਂ ਤਾਂ ਬਹੁਤ ਆਈਆਂ ਨੇ, ਪਰ ਇਹਨਾਂ ਜੋੜੀ ਨੇ ਰੱਬ ਦਾ ਰੇਡੀਓ ਦਿੱਤੀ ਸੀ। ਹੁਣ ਹੈਰੀ ਭੱਟੀ ਕਾਫੀ ਸਾਲਾਂ ਦੇ ਬਾਅਦ ਦੁਬਾਰਾ ਫਿਲਮ ਲੈ ਕੇ ਆਇਆ। ਕਮਾਲ ਦੀ ਫਿਲਮ ਹੈ, ਕਮਾਲ ਦੀ ਨਿਰਦੇਸ਼ਨ ਹੈ ਔਰ ਇਹਦੇ ਵਿੱਚ 30 ਸਾਲ, 35 ਸਾਲ ਬਾਅਦ ਮਿਸਟਰ ਪੰਕਜ ਕਪੂਰ ਆਏ ਨੇ, ਜਿਨ੍ਹਾਂ ਨੇ ਮਤਲਬ ਮੜ੍ਹੀ ਦਾ ਦੀਵਾ ਤੋਂ ਬਾਅਦ ਹੁਣ ਦੁਬਾਰਾ ਪੰਜਾਬੀ ਫਿਲਮਾਂ ਵੱਲ ਨੂੰ ਉਹਨਾਂ ਨੇ ਆਪਣਾ ਰੁਖ ਕੀਤਾ। ਸੋ ਕਮਾਲ ਦੀ ਕਹਾਣੀ ਹੈ, ਕਮਾਲ ਦੀ ਫਿਲਮ ਹੈ, ਤਾਜ਼ਗੀ ਭਰਪੂਰ ਫਿਲਮ ਹੈ ਔਰ ਇਹ ਪੰਜਾਬੀ ਸਿਨੇਮੇ ਦੇ ਵਿੱਚ ਜਦੋਂ ਸਿਨੇਮੇ ਦੀ ਗੱਲ ਹੋਏਗੀ ਤਾਂ ਇੱਕ ਮਾਈਲਸਟੋਨ ਫਿਲਮ ਸਾਬਤ ਹੋਣੀ ਹੈ, ਇਹਦੀ ਹਮੇਸ਼ਾ ਗੱਲ ਹੋਏਗੀ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਇਸ ਫਿਲਮ ਨੂੰ ਆਪਣਾ ਪਿਆਰ ਦਿਓ, ਕਿਉਂਕਿ ਅਸੀਂ ਸਾਰੇ ਆਪਣਾ ਕੰਮ ਕਰ ਚੁੱਕੇ ਹਾਂ, ਅਸੀਂ ਆਪਣੀ ਮਿਹਨਤ ਲਾ ਚੁੱਕੇ ਹਾਂ ਤੇ ਇਹ ਹੁਣ ਸਭ ਤੁਹਾਡੇ ਹੱਥ ਹੈ। ਤੁਸੀਂ ਪਲੀਜ਼ ਆਓ ਸਿਨੇਮਿਆਂ ਦੇ ਵਿੱਚ। ਸਭ ਇੱਕ ਹੋਰ ਵੀ ਗੱਲ ਹੈ ਕਿ ਇਹ ਫਿਲਮ ਦੇ ਵਿੱਚ ਪਿਓ ਧੀ ਅਗਰ ਬੈਠ ਕੇ ਇਕੱਠੇ ਦੇਖਣਗੇ ਤਾਂ ਇਹ ਨਹੀਂ ਵੀ ਕਿਸੇ ਦੀ ਅੱਖ ਨੀਵੀਂ ਹੋਏਗੀ। ਇੰਨੀ ਸਾਫ਼ ਸੁਥਰੀ, ਇੰਨੀ ਪਿਆਰੀ ਫਿਲਮ ਹੈ। ਸੋ ਔਰ ਇਹਦੇ ਵਿੱਚ ਮੈਸੇਜ ਬੜੇ ਪਿਆਰੇ ਨੇ, ਕਿਉਂਕਿ ਕਈ ਵਾਰ ਜ਼ਿੰਦਗੀ 'ਚ ਇੱਦਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ ਕਿ ਅਸੀਂ ਕਈ ਵਾਰ ਇਹ ਸੋਚਦੇ ਹਾਂ ਵੀ ਯਾਰ, ਇਸ ਤੋਂ ਕਿਵੇਂ ਪਾਰ ਪਾਇਆ ਜਾਊਗਾ, ਪਰ ਲੱਗਦਾ ਕਿ ਅਗਰ ਆਪਾਂ ਥੋੜ੍ਹਾ ਜਿਹਾ ਇਨੀਸ਼ੀਏਟਿਵ ਲਈਏ, ਲੌਜੀਕਲੀ, ਪਿਆਰ ਦੇ ਨਾਲ, ਡਾਇਲੋਗ ਦੇ ਨਾਲ ਹਰ ਗੱਲ ਹੱਲ ਕੀਤੀ ਜਾ ਸਕਦੀ ਹੈ। ਪਿਆਰੇ ਮੈਸੇਜ ਨੇ ਬਹੁਤ।
ਤੁਹਾਡਾ ਇਸ ਮੂਵੀ ਦੇ ਵਿੱਚ ਕੀ ਕਰੈਕਟਰ ਹੈ?
ਮੈਂ ਇੱਕ ਅਧਿਆਪਕ ਦਾ ਕਰੈਕਟਰ ਕੀਤਾ ਇਸ ਫਿਲਮ ਦੇ ਵਿੱਚ। ਛੋਟਾ ਜਿਹਾ ਕਿਰਦਾਰ ਹੈ, ਪਰ ਬਹੁਤ ਮਹੱਤਵਪੂਰਨ ਕਿਰਦਾਰ ਹੈ ਇਹਦੇ ਵਿੱਚ। ਸੋ ਮੈਂ ਸਾਰਿਆਂ ਨੂੰ ਫਿਰ ਇੱਕ ਵਾਰ ਇਹ ਗੁਜ਼ਾਰਿਸ਼ ਕਰਦਾ ਕਿ ਫਿਲਮ ਸਿਨੇਮਿਆਂ ਦੇ ਵਿੱਚ ਆਓ, ਪਰਿਵਾਰਾਂ ਸਮੇਤ ਆਓ, ਬੱਚਿਆਂ ਨੂੰ ਲੈ ਕੇ ਆਓ, ਬਹੁਤ ਕੁਝ ਹਾਸਿਲ ਹੋਏਗਾ ਫਿਲਮ ਦੇਖ ਕੇ। Thank you very much.